Good morning, students, class seventh. ਬੱਚੇ, ਅੱਜ ਮੈਂ ਤੁਹਾਨੂੰ ਤੁਹਾਡੀ ਗ੍ਰਾਮਰ ਬੁੱਕ ਵਿੱਚੋਂ ਲੇਖ ਇਤਿਹਾਸਕ ਸਥਾਨ ਦੀ ਯਾਤਰਾ। ਸੈਰ ਸਪਾਟਾ ਮਨ ਨੂੰ ਭਾਏ, ਮਨੁੱਖ ਤਰੋ ਤਾਜ਼ਾ ਹੋ ਜਾਏ। ਸਭ ਤੋਂ ਪਹਿਲਾਂ ਆਪਾਂ ਲਿਖਾਂਗੇ ਜਾਣ ਪਛਾਣ। ਇਤਿਹਾਸਕ ਸਥਾਨਾਂ ਦੀ ਯਾਤਰਾ ਵਿਦਿਆਰਥੀ ਜੀਵਨ ਵਿੱਚ ਬਹੁਤ ਮਹੱਤਵ ਰੱਖਦੀ ਹੈ। ਸਮਾਜਿਕ ਤੇ ਭੂਗੋਲਿਕ ਵਿਸ਼ਿਆਂ ਦੇ ਵਿਦਿਆਰਥੀ ਲਈ ਤਾਂ ਇਹ ਇਤਿਹਾਸਕ ਸਥਾਨਾਂ ਦੀ ਯਾਤਰਾ ਖਾਸ ਕਰਕੇ ਬਹੁਤ ਜ਼ਰੂਰੀ ਹੈ। ਉਹ ਚੀਜ਼ਾਂ ਜਿਨ੍ਹਾਂ ਨੂੰ ਵਿਦਿਆਰਥੀ ਕਿਤਾਬਾਂ ਵਿੱਚ ਪੜ੍ਹ-ਪੜ੍ਹ ਕੇ ਥੱਕ ਜਾਂਦਾ ਹੈ, ਉਹਨਾਂ ਨੂੰ ਅੱਖੀਂ ਵੇਖ ਕੇ ਸਦਾ ਵਾਸਤੇ ਯਾਦ ਕਰ ਲੈਂਦਾ ਹੈ। ਇਹਨਾਂ ਯਾਤਰਾਵਾਂ ਦਾ ਜਿੱਥੇ ਵਿਦਿਆਰਥੀ ਨੂੰ ਪੜ੍ਹਾਈ ਲਿਖਾਈ ਵਿੱਚ ਲਾਭ ਹੁੰਦਾ ਹੈ, ਉੱਥੇ ਉਹਨਾਂ ਦੀ ਆਮ ਜਾਣਕਾਰੀ ਵਿੱਚ ਵੀ ਵਾਧਾ ਹੁੰਦਾ ਹੈ, ਜਾਣੀ ਕਿ ਉਹਨਾਂ ਨੂੰ ਗਿਆਨ ਮਿਲਦਾ ਹੈ, ਚੀਜ਼ ਬਾਰੇ ਜਾਣਕਾਰੀ, ਚੀਜ਼ ਦਾ ਪਤਾ ਲੱਗਦਾ ਹੈ। ਤਾਜ ਮਹਿਲ ਵੇਖਣ ਜਾਣ ਦਾ ਪ੍ਰੋਗਰਾਮ ਬਣਾਉਣਾ। ਇੱਕ ਦਿਨ ਸਾਡੀ ਜਮਾਤ ਦੇ ਵਿਦਿਆਰਥੀਆਂ ਨੇ ਹੈੱਡ ਟੀਚਰ ਨਾਲ ਤਾਜ ਮਹਿਲ ਵੇਖਣ ਬਾਰੇ ਵਿਚਾਰ ਵਟਾਂਦਰਾ ਕੀਤਾ। ਉਹਨਾਂ ਸਾਡੀ ਜਮਾਤ ਵੱਲੋਂ ਪ੍ਰਿੰਸੀਪਲ ਸਰ ਕੋਲੋਂ ਮਨਜ਼ੂਰੀ ਲੈਣ ਲਈ ਇੱਕ ਅਰਜ਼ੀ ਲਿਖਾਈ। ਅਰਜ਼ੀ ਪੜ੍ਹ ਕੇ ਪ੍ਰਿੰਸੀਪਲ ਸਰ ਨੇ ਖੁਸ਼ੀ-ਖੁਸ਼ੀ ਮਨਜ਼ੂਰੀ ਦੇ ਦਿੱਤੀ। ਇਸ ਤੋਂ ਅੱਗੇ ਹੈਗਾ ਬੇਟੇ ਰੇਲ ਗੱਡੀ ਦਾ ਸਫ਼ਰ। ਨਿਸ਼ਚਿਤ ਦਿਨ ਸਾਡੀ ਜਮਾਤ ਦੇ ਸਾਰੇ ਵਿਦਿਆਰਥੀ ਆਪਣਾ ਆਪਣਾ ਸਮਾਨ ਲੈ ਕੇ ਸਟੇਸ਼ਨ ਤੇ ਪਹੁੰਚ ਗਏ। ਗੱਡੀ ਦੀਆਂ ਸੀਟਾਂ ਦੀ ਰਿਜ਼ਰਵੇਸ਼ਨ ਅਸੀਂ ਪਹਿਲਾਂ ਤੋਂ ਹੀ ਕਰਵਾ ਲਈ ਸੀ। ਗੱਡੀ ਆਈ ਤੇ ਅਸੀਂ ਉਸ ਵਿੱਚ ਬੈਠ ਗਏ ਤੇ ਕੁਝ ਦੇਰ ਬਾਅਦ ਗੱਡੀ ਤੇਜ਼ੀ ਨਾਲ ਆਗਰੇ ਵੱਲ ਵਧਣ ਲੱਗੀ। ਆਗਰੇ ਪਹੁੰਚਣਾ। ਸਾਡੀ ਗੱਡੀ ਆਗਰੇ ਸ਼ਹਿਰ ਵਿਖੇ ਸ਼ਾਮ ਤੱਕ ਪਹੁੰਚ ਗਈ। ਸਭ ਤੋਂ ਪਹਿਲਾਂ ਅਸੀਂ ਹੋਟਲ ਵਿੱਚ ਰਹਿਣ ਦਾ ਪ੍ਰਬੰਧ ਕੀਤਾ ਤੇ ਰਾਤ ਕਾਫੀ ਹੋ ਚੁੱਕੀ ਸੀ ਤੇ ਸਾਰੇ ਵਿਦਿਆਰਥੀ ਖਾਣਾ ਖਾਣ ਤੋਂ ਬਾਅਦ ਸੌ ਗਏ। ਜਦੋਂ ਅਸੀਂ ਸਵੇਰੇ ਉੱਠੇ ਤਾਂ ਅਸੀਂ ਹੈੱਡ ਟੀਚਰ ਨੂੰ ਤਾਜ ਮਹਿਲ ਵੇਖਣ ਜਾਣ ਲਈ ਬੇਨਤੀ ਕੀਤੀ। ਉਹਨਾਂ ਆਖਿਆ ਕਿ ਤਾਜ ਮਹਿਲ ਰਾਤ ਨੂੰ ਵੇਖਣ ਦਾ ਅਲੱਗ ਹੀ ਮਜ਼ਾ ਹੈ। ਅਸੀਂ ਪਹਿਲਾਂ ਸਾਰਾ ਦਿਨ ਆਗਰਾ ਘੁੰਮੇ ਤੇ ਰਾਤ ਨੂੰ ਅਸੀਂ ਤਾਜ ਮਹਿਲ ਵੇਖਣ ਲਈ ਚੱਲ ਪਏ। ਉਸ ਤੋਂ ਅੱਗੇ ਹੈ ਤਾਜ ਮਹਿਲ ਦਾ ਵਰਣਨ। ਤਾਜ ਮਹਿਲ ਬਾਗ ਦੀ ਸਤ੍ਹਾ ਤੋਂ ਛੇ ਮੀਟਰ ਉੱਚੇ ਸੰਗਮਰਮਰ ਤੇ ਇੱਕ ਚਬੂਤਰੇ ਉੱਪਰ ਖੜਾ ਹੈ। ਵੀ ਸੰਗਮਰਮਰ ਦਾ ਇੱਕ ਚਬੂਤਰਾ ਬਣਿਆ ਹੋਇਆ, ਜਿਹਦੇ ਉੱਤੇ ਤਾਜ ਮਹਿਲ ਖੜਾ ਹੈ। ਚਬੂਤਰ ਦੇ ਜਿਹੜੇ ਚੌਵੇਂ ਕੋਨੇ ਆ, ਉੱਪਰ ਚਾਰ ਮੀਨਾਰ ਲੱਗੇ ਹੋਏ ਨੇ ਵੱਡੇ ਵੱਡੇ। ਇਹ ਕਾਫੀ ਉੱਚੇ ਤੇ ਵੱਡੇ ਨੇ। ਇਹਨਾਂ ਦਾ ਇਹਨਾਂ ਮੀਨਾਰਾਂ ਤੇ ਚੜ੍ਹਨ ਲਈ ਫਿਰ ਕੀ ਲੱਗੇ ਹੋਈਆਂ ਨੇ? ਪੌੜੀਆਂ ਤੇ ਸੱਜੇ ਬਣੇ ਹੋਏ ਨੇ। ਬਾਗ ਦਾ ਦ੍ਰਿਸ਼। ਇਸ ਇਮਾਰਤ ਦੇ ਆਲੇ ਦੁਆਲੇ ਇੱਕ ਬਹੁਤ ਸੁੰਦਰ ਬਾਗ ਹੈ। ਇਹ ਸਾਰੇ ਬਾਗ ਵਿੱਚ ਨਰਮ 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 ਤੇ ਮਖਮਲੀ ਘਾਹ ਵਿਛੀ ਹੋਈ ਹੈ। ਦਰਵਾਜ਼ੇ ਤੋਂ ਤਾਜ ਮਹਿਲ ਤੱਕ ਦੋਹੀਂ ਪਾਸੇ ਸੰਗਮਰਮਰ ਦੇ ਰਸਤੇ ਬਣੇ ਹੋਏ ਨੇ। ਇਹਨਾਂ ਰਸਤਿਆਂ ਦੇ ਦੋਹੀਂ ਪਾਸੇ ਕੀ ਲੱਗਿਆ ਹੋਇਆ? ਪੌਦੇ ਲੱਗੇ ਹੋਏ ਨੇ। ਪੌਦੇ ਆਪਣੇ ਕੀ ਕਰਦੇ ਆ ਬੇਟੇ? ਕਿਤੇ ਵੀ ਆਪਾਂ ਪੌਦੇ ਲਗਾ ਲਈਏ, ਉਹ ਆਪਣੀ ਇਸ ਦੀ ਉਹ ਸੁੰਦਰਤਾ ਵਿੱਚ ਵਾਧਾ ਕਰਦੇ ਆ। ਅਗਰ ਆਪਾਂ ਇਹਨਾਂ ਨੂੰ ਘਰ 'ਚ ਲਗਾਵਾਂਗੇ, ਇਹ ਵੀ ਉਹਦੀ ਸੁੰਦਰਤਾ ਵਿੱਚ ਵਾਧਾ ਕਰਨਗੇ। ਤਾਜ ਮਹਿਲ ਦਾ ਇਤਿਹਾਸ, ਵੀ ਇਹ ਤਾਜ ਮਹਿਲ ਕਿਉਂ ਬਣਾਇਆ ਗਿਆ, ਇਹਦਾ ਇਤਿਹਾਸ ਹੈਗਾ। ਤਾਜ ਮਹਿਲ ਨੂੰ ਮੁਗਲ ਬਾਦਸ਼ਾਹ ਸ਼ਾਹਜਹਾਨ ਨੇ ਆਪਣੀ ਪਿਆਰੀ ਬੇਗਮ ਮੁਮਤਾਜ਼ ਮਹਿਲ ਦੀ ਯਾਦ ਵਿੱਚ ਬਣਵਾਇਆ ਸੀ। ਇਸ ਨੂੰ ਵੀਹ ਹਜ਼ਾਰ ਮਜ਼ਦੂਰਾਂ ਨੇ ਰਾਤ ਦਿਨ ਕੰਮ ਕਰਕੇ ਵੀਹ ਸਾਲਾਂ ਵਿੱਚ ਪੂਰਾ ਕੀਤਾ ਤੇ ਉਸ ਸਮੇਂ ਇਸ ਤੇ ਕਰੋੜਾਂ ਰੁਪਏ ਖਰਚ ਆਏ। ਸ਼ਾਹਜਹਾਨ ਤੇ ਮੁਮਤਾਜ਼ ਦੀਆਂ ਕਬਰਾਂ। ਫਿਰ ਅਸੀਂ ਵੀ ਕਿਹਦੀ ਯਾਦ ਵਿੱਚ ਬਣਾਇਆ ਜਾਂਦਾ ਹੈ? ਸ਼ਾਹਜਹਾਨ ਨੇ ਆਪਣੀ ਪਿਆਰੀ ਬੇਗਮ ਮੁਮਤਾਜ਼ ਮਹਿਲ ਦੀ, ਬੇਗਮ ਮੁਮਤਾਜ਼ ਦੀ ਯਾਦ ਵਿੱਚ ਬਣਾਇਆ ਸੀ ਉਹਨੂੰ। ਫਿਰ ਅਸੀਂ ਸ਼ਾਹਜਹਾਨ ਤੇ ਮੁਮਤਾਜ਼ ਦੀਆਂ ਕਬਰਾਂ ਵੇਖੀਆਂ। ਇੱਥੋਂ ਦੀਆਂ ਕੰਧਾਂ ਅਤੇ ਗੁੰਬਦਾਂ ਉੱਤੇ ਵੀ ਕਮਾਲ ਦੀ ਮੀਨਾਕਾਰੀ ਕੀਤੀ ਹੋਈ ਹੈ। ਸਾਡਾ ਸਾਰਿਆਂ ਦਾ ਮਨ ਤਾਜ ਮਹਿਲ ਵੇਖ ਕੇ ਗਦਗਦ ਹੋ ਗਿਆ ਸੀ। ਘਰ ਵਾਪਸੀ। ਅਸੀਂ ਅਗਲੇ ਦਿਨ ਫਤਿਹਪੁਰ ਸਿੱਕਰੀ ਵੇਖਣ ਗਏ ਤੇ ਚਾਰ ਦਿਨਾਂ ਦੀ ਇਸ ਯਾਤਰਾ ਮਗਰੋਂ ਅਸੀਂ ਆਪਣੇ ਘਰ ਪਹੁੰਚੇ। Thank you, have a nice day.